ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਇੱਕ ਹੋਰ ਬਹੁਤ ਹੀ ਜ਼ਿਆਦਾ ਸੋਹਣੀ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੇ ਹਾਂ। ਕੋਠੀ ਦੀ ਪੂਰੀ ਆਪਾਂ ਗੱਲ ਕਰਦੇ ਹਾਂ, ਤੁਸੀਂ ਦੇਖੋ ਪੂਰੀ ਵੀਡੀਓ 'ਚ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀਆਂ ਆਪਾਂ ਵੀਡੀਓ ਪਾਉਂਦੇ ਆ ਜੀ ਚੈਨਲ ਤੇ, ਬਿਲਕੁਲ ਫ੍ਰੀ ਦੇ ਵਿੱਚ ਪਾਉਂਦੇ ਆ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਮੈਂ ਆਪਣੇ ਵੱਲੋਂ ਗਾਰੰਟੀ ਲੈਣਾ ਜੀ, ਜਦੋਂ ਤੁਸੀਂ ਵੀਡੀਓ ਦੇਖੋਗੇ ਕੋਠੀ ਦੀ ਤੇ ਕੋਠੀ ਨੂੰ ਸਾਰੀ ਦੇਖੋਗੇ, ਤੁਹਾਨੂੰ ਕੋਠੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਲੱਗੂਗੀ, ਕਿਉਂਕਿ ਇਹਨਾਂ ਨੇ ਸ਼ੌਂਕ ਨਾਲ ਕੰਮ ਕਰਵਾਇਆ ਹੋਇਆ ਤੇ ਕੋਠੀ ਵੀ ਬਹੁਤ ਸੋਹਣੀ ਹੈਗੀ। ਤੁਹਾਡੇ ਸਾਹਮਣੇ ਕੋਠੀ ਹੈ, ਵਧੀਆ ਬਣੀ ਹੋਈ ਹੈ, ਖੁੱਲੀ ਡੁੱਲੀ ਕੋਠੀ ਹੈ, ਸਾਰਾ ਕੰਮ ਕੰਪਲੀਟ ਹੋਇਆ, ਰੰਗ ਤੋਂ ਲੈ ਕੇ ਟਾਈਲਾਂ ਦਾ, ਬਾਥਰੂਮ ਦਾ ਸਾਰਾ A to Z, ਤੇ ਮੇਨ ਗੇਟ ਵੀ ਪੂਰਾ ਹੈਵੀ ਲੱਗਿਆ ਹੋਇਆ। ਬਾਹਰੋਂ ਤੁਸੀਂ ਲੋਕੇਸ਼ਨ ਚੈੱਕ ਕਰ ਲਈ ਤੇ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ ਉਹ ਵੀ ਪੂਰੀ ਖੁੱਲੀ ਡੁੱਲੀ ਲੱਗਦੀ ਹੈ। ਜੇ ਆਪਣੇ ਕੋਲੇ ਗੱਡੀ ਹੈਗੀ ਹੈ ਤਾਂ ਆਰਾਮ ਨਾਲ ਕੋਠੀ ਦੇ ਅੰਦਰ ਆਪਣੀ ਗੱਡੀ ਲੱਗ ਜੇਗੀ। ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਬਾਥਰੂਮ ਵੀ ਮਿਲ ਜੂਗਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਪਹਿਲਾਂ ਆਹ ਪੋਰਚ ਏਰੀਆ ਤੁਸੀਂ ਦੇਖ ਲਓ, ਉੱਪਰ ਜਾਣ ਵਾਸਤੇ ਇੱਥੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਤੇ ਅੰਦਰ ਆਪਾਂ ਚੱਲਦੇ ਹਾਂ। ਪਹਿਲਾਂ ਤੁਸੀਂ ਲੋਬੀ ਚੈੱਕ ਕਰੋ ਜੀ, ਪੂਰੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ। ਤੇ ਸਾਰਾ ਕੰਮ ਜਿਹੜਾ ਕੰਪਲੀਟ ਇਹਨਾਂ ਨੇ ਕਰਵਾਇਆ ਹੋਇਆ, ਜਿਹੜਾ ਰੰਗ ਹੋਇਆਗਾ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ, ਪੂਰਾ ਮਤਲਬ ਕਿ ਮਹਿੰਗਾ ਰੰਗ ਕਰਵਾਇਆ ਹੋਇਆ। ਇਹਨਾਂ ਨੇ ਕੋਠੀ ਜਿਹੜੀ ਆਪਦੀ ਬਣਵਾਈ ਆ, ਇਹਨਾਂ ਨੇ ਆਪਦੇ ਰਿਹਾਇਸ਼ ਵਾਸਤੇ ਬਣਵਾਈ ਸੀਗੀ, ਸ਼ੌਂਕ ਨਾਲ ਬਣਵਾਈ ਸੀਗੀ ਆਪਦੇ ਰਹਿਣ ਖਾਤਰ, ਤੇ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਆ। ਬਾਕੀ ਸ਼ੌਂਕ ਨਾਲ ਸਾਰਾ ਕੰਮ ਹੋਇਆਗਾ, ਨੀਚੇ ਟਾਈਲਾਂ ਦਾ ਕੰਮ ਸਾਰਾ ਕੰਪਲੀਟ ਹੋਇਆ। ਬਾਕੀ ਲੋਬੀ ਦੀਆਂ ਕੰਧਾਂ ਦੇਖ ਲਓ, ਉੱਪਰੋਂ ਛੱਤ ਦੇਖ ਲਓ, POP ਕਰਵਾ ਕੇ ਰੰਗ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ। ਬਾਕੀ ਸਾਹਮਣੇ ਕਿਚਨ ਆ ਗਿਆ ਜੀ, ਓਪਨ ਇਹਦਾ ਗੇਟ ਮਿਲ ਜੂਗਾ। ਕਿਚਨ ਦੇ ਵਿੱਚ ਲੱਕੜ ਦਾ ਕੰਮ ਤਾਂ ਨਹੀਂ ਹੋਇਆ ਜੀ, ਬਾਕੀ ਟਾਈਲਾਂ ਟੂਲਾਂ ਦਾ ਸਾਰਾ ਕੰਮ ਟੋਟਲ ਹੋਇਆਗਾ। ਉੱਪਰੋਂ ਛੱਤ ਦੇਖ ਲਓ, ਵਧੀਆ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੇ ਰੰਗ ਜਿਹੜਾ ਸਾਰਾ ਹੋਇਆ, ਇਹਨਾਂ ਨੇ ਦੱਸਿਆ ਵੀ ਬਾਲਟੀ ਵਾਲਾ ਰੰਗ ਕਰਵਾਇਆ ਹੋਇਆ, ਪੂਰਾ ਮਹਿੰਗਾ, ਪੂਰਾ ਵਧੀਆ ਕੁਆਲਿਟੀ ਦਾ। ਤੇ ਪਹਿਲਾ ਬੈੱਡਰੂਮ ਤੁਹਾਨੂੰ ਮੈਂ ਦਿਖਾ ਦੇਣਾ, ਬੈੱਡਰੂਮ ਪਹਿਲਾਂ ਚੈੱਕ ਕਰੋ ਜੀ। ਤੇ ਪਿਛਲੀ ਦੀਵਾਰ ਤੇ ਜਿਹੜਾ ਰੰਗ ਹੋਇਆ ਬੈੱਡ ਵਾਲੀ ਸਾਈਡ ਤੁਸੀਂ ਦੇਖੋ, ਪੂਰਾ ਡਿਜ਼ਾਈਨਿੰਗ ਵਾਲਾ ਰੰਗ ਇਹਨਾਂ ਨੇ ਕਰਵਾਇਆ ਹੋਇਆ। ਬਾਕੀ ਜਿਹੜਾ ਆਹ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਸਟੋਰ ਰੂਮ ਵੀ ਮਿਲ ਜੂਗਾ। ਤੇ ਬਾਕੀ ਸਾਰਾ ਕੁਝ ਤੁਸੀਂ ਦੇਖੋਗੇ ਤੇ ਨਾਲ ਦੀ ਨਾਲ ਆਪਾਂ ਜਗ੍ਹਾ ਦੀ ਵੀ ਗੱਲ ਕਰਦੇ ਚੱਲਦੇ ਹਾਂ, ਕੋਠੀ ਦੀ ਡਿਟੇਲ ਦੀ ਗੱਲ ਕਰਦੇ ਚੱਲਦੇ ਹਾਂ।
ਜੇ ਆਪਾਂ ਮਰਲਿਆਂ 'ਚ ਗੱਲ ਕਰੀਏ ਤਾਂ 8 ਮਰਲੇ ਮਾਲਕ ਨੇ ਦੱਸੇ ਨੇ। 8 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਆਹ ਰਜਿਸਟਰੀ ਵਾਲੀ ਜਗ੍ਹਾ ਜੀ, ਕੋਈ ਲਾਲ ਲਕੀਰ ਨਹੀਂ, ਕੋਈ ਐਫੀਡੇਵਿਟ ਨਹੀਂ, ਪੱਕੀ ਰਜਿਸਟਰੀ ਹੈ। ਇੰਤਕਾਲ ਵਗੈਰਾ ਜੋ ਵੀ ਕੁਝ ਹੁੰਦਾ ਹੈਗਾ ਸਾਰਾ ਕੁਝ ਹੋਇਆਗਾ। ਜੇ ਆਪਾਂ ਸਾਈਜ਼ 'ਚ ਗੱਲ ਕਰੀਏ ਤਾਂ 30 ਬਾਈ 65 ਹੈ ਸਾਈਜ਼ ਜੀ ਤੇ ਵਧੀਆ ਕੋਠੀ ਹੈ ਜੀ ਤੇ ਵਧੀਆ ਸਾਰਾ ਕੁਝ ਹੈ। ਬਾਕੀ ਤੁਸੀਂ ਦੇਖ ਰਹੇ ਹੋ, ਜੇ ਆਪਾਂ ਪਾਣੀ ਦੀ ਸਪਲਾਈ ਦੀ ਗੱਲ ਕਰੀਏ ਤਾਂ ਪਾਣੀ ਦੀ ਸਪਲਾਈ ਬਹੁਤ ਵਧੀਆ ਹੈ। ਮਾਲਕ ਨੇ ਦੱਸਿਆ ਵੀ 250 ਫੁੱਟ ਤਾਂ ਬੋਰ ਹੋਇਆਗਾ, ਮੋਟਰ ਪਾਈ ਹੋਈ ਹੈ, ਵਧੀਆ ਪੂਰਾ ਮਿੱਠਾ ਪਾਣੀ ਹੈਗਾ। ਬਾਕੀ ਬੈੱਡਰੂਮ ਵਗੈਰਾ ਤੁਸੀਂ ਦੇਖ ਲਏ ਤੇ ਬਾਥਰੂਮ ਤੁਸੀਂ ਦੇਖ ਰਹੇ ਹੋ, ਵਧੀਆ ਕੰਪਲੀਟ ਆਪਾਂ ਨੂੰ ਬਾਥਰੂਮ ਮਿਲ ਜੂਗਾ। ਸਾਰਾ ਕੰਮ ਟੋਟਲ ਟਾਈਲਾਂ ਦਾ, ਟੂਟੀਆਂ ਦਾ ਜਿੰਨਾ ਵੀ ਹੁੰਦਾ ਸਾਰਾ ਇਹਨਾਂ ਨੇ ਕਰਵਾਇਆ ਹੋਇਆ ਹੈ। ਬਾਕੀ ਰੰਗ ਬਹੁਤ ਵਧੀਆ ਹੋਇਆ, ਤੁਹਾਨੂੰ ਕਿਸੇ ਪਾਸੋਂ ਨਾ ਤਾਂ ਰੰਗ ਲੇਹਾ ਮਿਲੂਗਾ, ਨਾ ਕੋਈ ਸਲਾਬ, ਨਾ ਕੋਈ ਸੋਰਾ, ਕਿਉਂਕਿ ਕੋਠੀ ਬਹੁਤ ਵਧੀਆ ਲੋਕੇਸ਼ਨ ਤੇ ਹੈ। ਇੱਥੇ ਕੋਈ ਸੋਰਾ ਸਲਾਬ ਨਹੀਂ ਹੈਗਾ। ਜਿੰਨਾ ਮਟੀਰੀਅਲ ਲੱਗਿਆ ਹੋਇਆ ਬਹੁਤ ਵਧੀਆ ਮਟੀਰੀਅਲ ਇਹਨਾਂ ਨੇ ਲਾਇਆ ਹੋਇਆ। ਬਾਕੀ ਜਿੰਨਾ ਲੱਕੜ ਦਾ ਕੰਮ ਹੋਇਆ, ਜਿਵੇਂ ਜੋੜੀਆਂ ਤੇ ਜੋ ਵੀ ਵਿੰਡੋ ਤਾਕੀਆਂ ਪਾਈਆਂ ਹੋਈਆਂ ਨੇ, ਇਹਨਾਂ ਨੇ ਲੱਕੜ ਵੀ ਪੂਰੀ ਵਧੀਆ ਲਗਵਾਈ ਹੋਈ ਹੈ। ਜਿਹੜੀ ਕੋਠੀ ਆਪਾਂ ਆਪਦੇ ਵਾਸਤੇ ਬਣਵਾਉਂਦੇ ਆ ਜੀ, ਉਹਦਾ ਜਿੰਨਾ ਆਪਾਂ ਕੰਮ ਕਰਵਾਉਂਦੇ ਆ ਆਪਾਂ ਨੂੰ ਪਤਾ ਹੀ ਹੈ ਆਪਾਂ ਕਿਹੋ ਜਿਹਾ ਕਰਵਾਉਂਦੇ ਆ। ਤੇ ਆਸੇ-ਪਾਸੇ ਦੀ ਲੋਕੇਸ਼ਨ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਦੇਖ ਲਓ ਥੋੜ੍ਹਾ ਜਿਹਾ। ਉੱਪਰ ਟੈਂਕੀ ਦੇਖ ਲਓ ਜਿਹੜੀ ਰੱਖੀ ਹੋਈ ਹੈ, ਉੱਪਰੋਂ ਛੱਤ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਜਿਹੜੀ ਸੜਕ ਵਗੈਰਾ ਲੰਘਦੀ ਹੈ, ਗਲੀ ਵਗੈਰਾ ਲੰਘਦੀ ਹੈ, ਉਹ ਤੁਸੀਂ ਸਾਰੀ ਪਹਿਲਾਂ ਦੇਖ ਹੀ ਲਈ ਜੀ। ਆਪਾਂ ਸ਼ੁਰੂਆਤੀ ਬਾਹਰੋਂ ਹੀ ਕੀਤੀ ਸੀਗੀ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ, ਰੇਟ ਦੀ ਗੱਲ ਕਰੀਏ, ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਆ ਉਹ 35 ਲੱਖ ਰੁਪਇਆ ਪਹੁੰਚੀ ਆ ਜੀ। 35 ਲੱਖ ਦੇ ਵਿੱਚੋਂ ਮਾੜਾ ਮੋਟਾ ਮਾਲਕ ਕਹਿੰਦੇ ਸੀਗੇ ਡਿਸਕਾਊਂਟ ਕਰ ਦਾਂਗੇ, ਲੈਸ ਬੈਸ ਕਰ ਲਾਂਗੇ, ਤੇ ਬਾਕੀ 35 ਲੱਖ ਰੁਪਇਆ ਇੱਕ ਵਾਰੀ ਡਿਮਾਂਡ ਹੈਗੀ। ਤੁਹਾਨੂੰ ਸਾਰਿਆਂ ਨੂੰ ਮਾਲਕ ਦਾ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ, ਸਕਰੀਨ ਤੇ ਮਾਲਕ ਦਾ ਨੰਬਰ ਮੈਂ ਦੇਤਾ ਸੀਗਾ। ਤੇ ਗੱਲ ਤੁਸੀਂ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਮਾਲਕ ਦਾ 9626204098। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, 9626204098। ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਕੋਈ ਵੀ ਜਗ੍ਹਾ ਦੀ ਗੱਲ ਕਰਨੀ ਹੈ, ਕੋਠੀ ਬਾਰੇ ਗੱਲ ਕਰਨੀ ਹੈ, ਕੋਠੀ ਦੇ ਰੇਟ ਬਾਰੇ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰਕੇ ਤੇ ਜਾ ਕੇ ਦੇਖ ਕੇ ਤੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਮੈਂ ਕਿਹਾ ਸੀਗਾ ਜਦੋਂ ਪੂਰੀ ਵੀਡੀਓ ਦੇਖੋਗੇ ਤੁਹਾਨੂੰ ਵੀਡੀਓ ਵੀ ਪਸੰਦ ਆਊਗੀ ਤੇ ਆਪਣੀ ਜਿਹੜੀ ਆਹ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਆ, ਆਹ ਵੀ ਤੁਹਾਨੂੰ ਪਸੰਦ ਆਊਗੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ, ਮਤਲਬ ਕਿ ਕਿੱਥੇ ਹੈ, ਤਾਂ ਤੁਹਾਨੂੰ ਮੈਂ ਦੱਸ ਦਿੰਦਾ ਡਿਸਟ੍ਰਿਕਟ ਇਹਨਾਂ ਨੂੰ ਤਰਨ ਤਾਰਨ ਲੱਗਦੀ ਹੈ ਜੀ।
ਤੇ ਜਿਹੜਾ ਪਿੰਡ ਹੈ ਚੌਵਾਲ ਹੈ ਜੀ, ਚੌਵਾਲ ਪਿੰਡ ਹੈ ਤੇ ਬਾਬਾ ਬੁੱਢਾ ਸਾਹਿਬ ਰੋਡ ਤੇ ਹੈ ਜੀ। ਬਾਬਾ ਬੁੱਢਾ ਸਾਹਿਬ ਇਹਨਾਂ ਤੋਂ ਬਿਲਕੁਲ ਨਜ਼ਦੀਕ ਹੈ ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਤੇ ਬਾਕੀ ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਠੀਕ ਹੈ ਜੀ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿੱਤਾ। ਤੇ ਜਿਹੜੀ ਕੋਠੀ ਆਹ ਬਣੀ ਹੋਈ ਆ, ਇਹਨੂੰ ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਖਾਸ, 1.5 ਸਾਲ ਪਹਿਲਾਂ ਸਾਰੀ ਕੋਠੀ ਹੈ ਜਿਹੜੀ ਤਿਆਰ ਹੋਈ ਹੈ। ਤੇ 1.5 ਸਾਲ ਮਤਲਬ ਕਿ ਜ਼ਿਆਦਾ ਸਮਾਂ ਨਹੀਂ ਹੁੰਦਾ ਜੀ, ਕਿੰਨਾ ਕੁ ਹੁੰਦਾ, ਬਿਲਕੁਲ ਨਵੀਂ ਕੋਠੀ ਹੁੰਦੀ ਹੈ ਜੀ। ਤੇ ਜਾ ਕੇ ਦੇਖ ਸਕਦੇ ਹੋ, 8 ਮਰਲੇ ਜਗ੍ਹਾ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਸੀਗਾ। ਤੇ ਚੌਵਾਲਾ ਪਿੰਡ ਹੈ ਜੀ, ਜਾ ਕੇ ਦੇਖ ਲਿਓ, ਗੱਲਬਾਤ ਕਰਕੇ ਤੇ ਖਰੀਦ ਸਕਦੇ ਹੋ ਕੋਠੀ ਆਹ। ਤੇ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਸਟੋਰ ਵੀ ਦੇਖ ਲਿਆ ਸੀਗਾ, 2 ਬੈੱਡਰੂਮ ਜਿਹੜੇ ਬਣੇ ਸੀ ਉਹ ਵੀ ਦੇਖ ਲਏ ਸੀਗੇ, ਅਟੈਚ ਬਾਥਰੂਮ ਵੀ ਜਿਹੜਾ ਸਟੋਰ ਬਣਿਆ ਸੀ ਉਹ ਵੀ ਦੇਖ ਲਿਆ ਸੀਗਾ। ਤੇ ਕੋਠੀ ਦਾ ਜਿਹੜਾ ਡਰਾਇੰਗ ਰੂਮ ਬਣਿਆ ਹੋਇਆ ਉਹ ਕਾਫੀ ਖੁੱਲ੍ਹਾ ਡੁੱਲਾ ਤੇ ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਉਹ ਤੁਸੀਂ ਸਾਰਾ ਕੁਝ ਦੇਖ ਲਿਆ ਸੀਗਾ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ, ਤੁਸੀਂ ਸਾਰੇ ਆਪੇ ਗੱਲ ਕਰ ਲਿਓ ਜਿਹਨੇ ਵੀ ਕੋਠੀ ਖਰੀਦਣੀ ਹੋਵੇ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ, ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਬਾਕੀ ਮੈਂ ਜਿਵੇਂ ਕਿਹਾ ਸੀਗਾ ਵੀ ਗਰੰਟੀ ਲੈਣਾ ਵੀ ਤੁਹਾਨੂੰ ਕੋਠੀ ਪਸੰਦ ਆਊਗੀ, ਵੀ ਤੁਹਾਨੂੰ ਸੱਚੀ 'ਚ ਪਸੰਦ ਆਈ ਹੈ ਜਾਂ ਨਹੀਂ ਆਈ, ਤੁਸੀਂ ਕਮੈਂਟ ਦੇ ਵਿੱਚ ਲਾਜ਼ਮੀ ਲਿਖਿਓ ਜੀ, ਆਪਦੀ ਰਾਏ ਦਿੰਦੇ ਰਿਹਾ ਕਰੋ। ਬਾਕੀ ਕੋਈ ਕਮੀ ਪੇਸ਼ੀ ਲੱਗਦੀ ਵੀਡੀਓ 'ਚ ਦੱਸਿਆ ਕਰੋ ਜੀ, ਆਪਾਂ ਕਮੀ ਪੇਸ਼ੀ ਦੂਰ ਕਰ ਦਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਕਿੱਥੋਂ ਤੁਹਾਨੂੰ ਕੋਠੀ ਘਰ ਮਕਾਨ ਕੋਈ ਚਾਹੀਦਾ ਤਾਂ ਦੱਸਿਓ ਮੈਨੂੰ ਕਮੈਂਟ ਕਰਕੇ, ਲੈ ਕੇ ਜਲਦੀ ਆਪਾਂ ਤੁਹਾਡੇ ਖਾਤਰ ਪਹੁੰਚ ਜਾਂਗੇ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਜੀ, ਕਿਸੇ ਨੇ ਵੀਡੀਓ ਪਾਉਣੀ ਹੈ, ਕੋਈ ਵੇਚਣਾ ਚਾਹੁੰਦਾ ਹੈ ਆਪਦੀ ਪ੍ਰਾਪਰਟੀ, ਘਰ, ਕੋਠੀ, ਮਕਾਨ, ਤਾਂ ਆਪਣਾ ਨੰਬਰ 7380 ਪੂਰਾ 26173 ਉੱਪਰ ਆਪਣਾ ਚੱਲਦਾ ਰਹਿੰਦਾ WhatsApp number ਹੈ। ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਦਿਓ।